छटाई में निकला है तब तब का लग रहा है।
ਆ ਜਾ
हाँ, 1 mm 2 2A।
ਬਣਾ ਲੈ, ਆਰਾਮ ਨਾਲ ਬਣਾ ਲੈ।
ठीक है, बेस्ट बेस्ट।
ਬਸ।
ਜੀ ਉਹ ਰਾਤ ਦੀ ਗੱਲ ਹੈ, ਪਿੰਡ ਮੁੱਠਿਆਂ ਨੇ ਬਾਰਡਰ ਦੇ ਬਿਲਕੁਲ ਨਜ਼ਦੀਕ ਹੈ ਜੀ। ਉੱਥੇ ਸਾਨੂੰ ਖਾਲੀ ਸੈੱਲ ਮਿਲਿਆ, ਮੋਟਰ ਆਰ ਸੈੱਲ, ਜਿਹੜਾ ਸਮੋਕ ਫਾਇਰ ਲਈ ਵਰਤਿਆ ਜਾਂਦਾ ਜੀ। ਉਹਦੀ ਵਰਤੋਂ ਹੋ ਚੁੱਕੀ ਹੈ, ਪੁਰਾਣਾ ਹੈ ਜੀ, ਸਾਲ 13 ਦਾ ਜੀ। ਜੰਗਾਲ ਫੜਿਆ ਹੋਇਆ, ਸੇਮ ਨਾਲਾ ਸੀ, ਸੇਮ ਨਾਲ ਦੇ ਵਿੱਚੋਂ ਕਿਤੇ ਮਿੱਟੀ ਮੁੱਟੀ ਬਾਹਰ ਨਿਕਲੀ ਆ, ਬਾਰਿਸ਼ ਪਈ ਹੈ, ਉਹ ਦਿਸਿਆ ਲੋਕਾਂ ਨੂੰ, ਆਮ ਲੋਕਾਂ ਨੂੰ। ਉਹ ਅਸੀਂ ਮੌਕੇ ਤੇ ਗਏ ਆ, ਨਾਲ ਜਵਾਨ ਸੀ ਬੀਐਸਐਫ ਦੇ ਜੀ, ਉਹਨਾਂ ਨੇ ਚੈੱਕ ਕੀਤਾ। ਚੈੱਕ ਕਰਨ ਤੋਂ ਬਾਅਦ ਇਹਨਾਂ ਨੇ ਇਹੀ ਦੱਸਿਆ ਹੈਗਾ, ਆਰਮੀ ਜਿਹੜੇ ਹੈਗੇ ਸੀ ਜਵਾਨ, ਵੀ ਇਹ ਜਿਹੜਾ ਸਮੋਕ ਫਾਇਰ ਹੈਗਾ ਜੀ, ਇਹਦੀ ਕੋਈ ਹੈਗੀ ਨਹੀਂ ਜੀ।
ਮਤਲਬ ਕਿਸੇ ਤਰ੍ਹਾਂ ਕੋਈ ਡਰ ਵਾਲੀ ਗੱਲ ਨਹੀਂ ਹੈ।
ਨਹੀਂ ਜੀ, ਨਹੀਂ, ਬਿਲਕੁਲ ਨਹੀਂ ਜੀ। ਪੁਰਾਣਾ ਇਹ ਬਹੁਤ 13 ਦਾ ਹੈਗਾ ਜੀ, ਸਾਲ 2013 ਦਾ ਜੀ।
ਤੇ ਤੁਸੀਂ ਉਹ ਕਬਜ਼ੇ 'ਚ ਲੈ ਲਿਆ?
ਹਾਂਜੀ, ਲੈ ਕੇ ਕਬਜ਼ੇ ਦਾ ਅਸੀਂ ਇਹਦੀ ਲੀਡਰ ਪਾਤੀ ਜੀ। ਫਰਦਰ ਕਾਰਵਾਈ ਅਸੀਂ ਜੋ ਹੋਏਗੀ ਅੱਗੇ ਦੇਖਾਂਗੇ। ਸਾਨੂੰ ਪਿੰਡੋਂ ਇਤਲਾਹ ਮਿਲੀ ਸੀ, ਪਿੰਡ ਦੇ ਆਮ ਲੋਕਾਂ ਤੋਂ, ਵੀ ਉੱਥੇ ਕੋਈ ਚੀਜ਼ ਪਈ ਬੰਬ ਬਣਾ। ਅਸੀਂ ਗਏ ਸੀ ਉੱਥੇ ਜੀ, ਨਾਲ ਬੀਐਸਐਫ ਦੇ ਅਧਿਕਾਰੀ ਸੀਗੇ ਜੀ। ਦੇਖ ਕੇ ਸਾਰਾ ਅਸੀਂ ਉਹ ਚੈੱਕ ਕੀਤਾ ਜੀ। ਉਹ ਮੋਟਰ ਆਰ ਜਿਹੜਾ ਹੁੰਦਾ ਜੀ, ਉਹ ਸੀਗਾ ਜੀ, ਕਾਫੀ ਪੁਰਾਣਾ ਜੀ, ਸਾਲ 13 ਦੇ ਉੱਤੇ ਸਟੈਂਪ ਲੱਗੀ ਹੋਈ ਸੀ ਉੱਤੇ ਜੀ। ਜੀ ਉਹ ਰਾਤ ਦੀ ਗੱਲ ਹੈ, ਪਿੰਡ ਮੁੱਠਿਆਂ ਨੇ ਬਾਰਡਰ ਦੇ ਬਿਲਕੁਲ ਨਜ਼ਦੀਕ ਹੈ ਜੀ। ਉੱਥੇ ਸਾਨੂੰ ਖਾਲੀ ਸੈੱਲ ਮਿਲਿਆ, ਮੋਟਰ ਆਰ ਸੈੱਲ, ਜਿਹੜਾ ਸਮੋਕ ਫਾਇਰ ਲਈ ਵਰਤਿਆ ਜਾਂਦਾ ਜੀ। ਉਹਦੀ ਵਰਤੋਂ ਹੋ ਚੁੱਕੀ ਹੈ, ਪੁਰਾਣਾ ਹੈ ਜੀ, ਸਾਲ 13 ਦਾ ਜੀ। ਜੰਗਾਲ ਫੜਿਆ ਹੋਇਆ, ਸੇਮ ਨਾਲਾ ਸੀ, ਸੇਮ ਨਾਲ ਦੇ ਵਿੱਚੋਂ ਕਿਤੇ ਮਿੱਟੀ ਮੁੱਟੀ ਬਾਹਰ ਨਿਕਲੀ ਆ, ਬਾਰਿਸ਼ ਪਈ ਹੈ, ਉਹ ਦਿਸਿਆ ਲੋਕਾਂ ਨੂੰ, ਆਮ ਲੋਕਾਂ ਨੂੰ। ਉਹ ਅਸੀਂ ਮੌਕੇ ਤੇ ਗਏ ਆ, ਨਾਲ ਜਵਾਨ ਸੀ ਬੀਐਸਐਫ ਦੇ ਜੀ, ਉਹਨਾਂ ਨੇ ਚੈੱਕ ਕੀਤਾ। ਚੈੱਕ ਕਰਨ ਤੋਂ ਬਾਅਦ ਇਹਨਾਂ ਨੇ ਇਹੀ ਦੱਸਿਆ ਹੈਗਾ, ਆਰਮੀ ਜਿਹੜੇ ਹੈਗੇ ਸੀ ਜਵਾਨ, ਵੀ ਇਹ ਜਿਹੜਾ ਸਮੋਕ ਫਾਇਰ ਹੈਗਾ ਜੀ, ਇਹਦੀ ਕੋਈ ਹੈਗੀ ਨਹੀਂ ਜੀ।
ਮਤਲਬ ਕਿਸੇ ਤਰ੍ਹਾਂ ਕੋਈ ਡਰ ਵਾਲੀ ਗੱਲ ਨਹੀਂ ਹੈ।
ਨਹੀਂ ਜੀ, ਨਹੀਂ, ਬਿਲਕੁਲ ਨਹੀਂ ਜੀ। ਪੁਰਾਣਾ ਇਹ ਬਹੁਤ 13 ਦਾ ਹੈਗਾ ਜੀ, ਸਾਲ 2013 ਦਾ ਜੀ।
ਤੇ ਤੁਸੀਂ ਉਹ ਕਬਜ਼ੇ 'ਚ ਲੈ ਲਿਆ?
ਹਾਂਜੀ, ਲੈ ਕੇ ਕਬਜ਼ੇ ਦਾ ਅਸੀਂ ਇਹਦੀ ਲੀਡਰ ਪਾਤੀ ਜੀ। ਫਰਦਰ ਕਾਰਵਾਈ ਅਸੀਂ ਜੋ ਹੋਏਗੀ ਅੱਗੇ ਦੇਖਾਂਗੇ। ਸਾਨੂੰ ਪਿੰਡੋਂ ਇਤਲਾਹ ਮਿਲੀ ਸੀ, ਪਿੰਡ ਦੇ ਆਮ ਲੋਕਾਂ ਤੋਂ, ਵੀ ਉੱਥੇ ਕੋਈ ਚੀਜ਼ ਪਈ ਬੰਬ ਬਣਾ। ਅਸੀਂ ਗਏ ਸੀ ਉੱਥੇ ਜੀ, ਨਾਲ ਬੀਐਸਐਫ ਦੇ ਅਧਿਕਾਰੀ ਸੀਗੇ ਜੀ। ਦੇਖ ਕੇ ਸਾਰਾ ਅਸੀਂ ਉਹ ਚੈੱਕ ਕੀਤਾ ਜੀ। ਉਹ ਮੋਟਰ ਆਰ ਜਿਹੜਾ ਹੁੰਦਾ ਜੀ, ਉਹ ਸੀਗਾ ਜੀ, ਕਾਫੀ ਪੁਰਾਣਾ ਜੀ, ਸਾਲ 13 ਦੇ ਉੱਤੇ ਸਟੈਂਪ ਲੱਗੀ ਹੋਈ ਸੀ ਉੱਤੇ ਜੀ। ਜੀ ਉਹ ਰਾਤ ਦੀ ਗੱਲ ਹੈ, ਪਿੰਡ ਮੁੱਠਿਆਂ ਨੇ ਬਾਰਡਰ ਦੇ ਬਿਲਕੁਲ ਨਜ਼ਦੀਕ ਹੈ ਜੀ। ਉੱਥੇ ਸਾਨੂੰ ਖਾਲੀ ਸੈੱਲ ਮਿਲਿਆ, ਮੋਟਰ ਆਰ ਸੈੱਲ, ਜਿਹੜਾ ਸਮੋਕ ਫਾਇਰ ਲਈ ਵਰਤਿਆ ਜਾਂਦਾ ਜੀ। ਉਹਦੀ ਵਰਤੋਂ ਹੋ ਚੁੱਕੀ ਹੈ, ਪੁਰਾਣਾ ਹੈ ਜੀ, ਸਾਲ 13 ਦਾ ਜੀ। ਜੰਗਾਲ ਫੜਿਆ ਹੋਇਆ, ਸੇਮ ਨਾਲਾ ਸੀ, ਸੇਮ ਨਾਲ ਦੇ ਵਿੱਚੋਂ ਕਿਤੇ ਮਿੱਟੀ ਮੁੱਟੀ ਬਾਹਰ ਨਿਕਲੀ ਆ, ਬਾਰਿਸ਼ ਪਈ ਹੈ, ਉਹ ਦਿਸਿਆ ਲੋਕਾਂ ਨੂੰ, ਆਮ ਲੋਕਾਂ ਨੂੰ। ਉਹ ਅਸੀਂ ਮੌਕੇ ਤੇ ਗਏ ਆ, ਨਾਲ ਜਵਾਨ ਸੀ ਬੀਐਸਐਫ ਦੇ ਜੀ, ਉਹਨਾਂ ਨੇ ਚੈੱਕ ਕੀਤਾ। ਚੈੱਕ ਕਰਨ ਤੋਂ ਬਾਅਦ ਇਹਨਾਂ ਨੇ ਇਹੀ ਦੱਸਿਆ ਹੈਗਾ, ਆਰਮੀ ਜਿਹੜੇ ਹੈਗੇ ਸੀ ਜਵਾਨ, ਵੀ ਇਹ ਜਿਹੜਾ ਸਮੋਕ ਫਾਇਰ ਹੈਗਾ ਜੀ, ਇਹਦੀ ਕੋਈ ਹੈਗੀ ਨਹੀਂ ਜੀ।
ਮਤਲਬ ਕਿਸੇ ਤਰ੍ਹਾਂ ਕੋਈ ਡਰ ਵਾਲੀ ਗੱਲ ਨਹੀਂ ਹੈ।
ਨਹੀਂ ਜੀ, ਨਹੀਂ, ਬਿਲਕੁਲ ਨਹੀਂ ਜੀ। ਪੁਰਾਣਾ ਇਹ ਬਹੁਤ 13 ਦਾ ਹੈਗਾ ਜੀ, ਸਾਲ 2013 ਦਾ ਜੀ।
ਤੇ ਤੁਸੀਂ ਉਹ ਕਬਜ਼ੇ 'ਚ ਲੈ ਲਿਆ?
ਹਾਂਜੀ, ਲੈ ਕੇ ਕਬਜ਼ੇ ਦਾ ਅਸੀਂ ਇਹਦੀ ਲੀਡਰ ਪਾਤੀ ਜੀ। ਫਰਦਰ ਕਾਰਵਾਈ ਅਸੀਂ ਜੋ ਹੋਏਗੀ ਅੱਗੇ ਦੇਖਾਂਗੇ। ਸਾਨੂੰ ਪਿੰਡੋਂ ਇਤਲਾਹ ਮਿਲੀ ਸੀ, ਪਿੰਡ ਦੇ ਆਮ ਲੋਕਾਂ ਤੋਂ, ਵੀ ਉੱਥੇ ਕੋਈ ਚੀਜ਼ ਪਈ ਬੰਬ ਬਣਾ। ਅਸੀਂ ਗਏ ਸੀ ਉੱਥੇ ਜੀ, ਨਾਲ ਬੀਐਸਐਫ ਦੇ ਅਧਿਕਾਰੀ ਸੀਗੇ ਜੀ। ਦੇਖ ਕੇ ਸਾਰਾ ਅਸੀਂ ਉਹ ਚੈੱਕ ਕੀਤਾ ਜੀ। ਉਹ ਮੋਟਰ ਆਰ ਜਿਹੜਾ ਹੁੰਦਾ ਜੀ, ਉਹ ਸੀਗਾ ਜੀ, ਕਾਫੀ ਪੁਰਾਣਾ ਜੀ, ਸਾਲ 13 ਦੇ ਉੱਤੇ ਸਟੈਂਪ ਲੱਗੀ ਹੋਈ ਸੀ ਉੱਤੇ ਜੀ।